ਹਾਂ ਤਾਂ ਪਿਆਰੇ ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹਾਂ ਬੇਟਾ, ਨਵੋਦਿਆ ਦਾਖਲਾ ਪ੍ਰੀਖਿਆ ਤਿਆਰੀ ਅਧੀਨ ਆਪਾਂ ਮਾਨਸਿਕ ਯੋਗਤਾ ਵਾਲੇ ਟੈਸਟ ਦੀ ਤਿਆਰੀ ਕਰਦੇ ਪਏ ਹਾਂ ਤੇ ਭਾਗ 6/10 ਟੈਸਟ 134 ਹੈ ਜਿਹੜਾ ਉਹ ਬੇਟਾ ਤਿਆਰ ਕਰਦੇ ਪਏ ਹਾਂ। ਤਾਂ 30 ਤੱਕ ਸਵਾਲ ਆਪਾਂ ਕਰ ਚੁੱਕੇ ਹੋਏ ਹਾਂ ਬੇਟਾ। ਤਾਂ ਛੇਵੇਂ ਭਾਗ ਦੇ ਵਿੱਚ ਜਿਹੜੇ ਬੇਟਾ 21, 22, 23 ਤੇ 24 ਨੰਬਰ ਕੁਐਸਚਨ ਪੱਕੇ ਪੇਪਰ 'ਚ ਇਸੇ ਤਰ੍ਹਾਂ ਦੇ ਆਉਣਗੇ, ਠੀਕ ਹੈ ਬੇਟਾ। ਤਾਂ ਟੈਸਟ 34 ਦਾ ਸਵਾਲ ਨੰਬਰ 31 ਧਿਆਨ ਨਾਲ ਦੇਖੋ ਬੇਟਾ। ਇਹਦੇ ਵਿੱਚ ਬੇਟਾ ਇੱਕ ਗਣਿਤਕ ਆਕ੍ਰਿਤੀ ਆ, ਉਹ ਬਣਦੀ ਹੁੰਦੀ ਹੈ, ਉਹਦਾ ਕੁਝ ਪੋਰਸ਼ਨ ਜਿਹੜਾ ਹੈਗਾ ਉਹ ਕੱਟ ਕੇ ਦੂਜੇ ਪਾਸੇ ਲੈ ਲਿਆ ਜਾਂਦਾ ਆ। ਉੱਤਰ ਆਕ੍ਰਿਤੀਆਂ ਦੇ ਵਿੱਚ ਆਪਾਂ ਇਹਨੂੰ ਜੁਆਇੰਟ ਕਰਕੇ ਦੱਸਣਾ ਹੁੰਦਾ ਵੀ ਕਿਹੜੀ ਆਕ੍ਰਿਤੀ ਇੱਥੇ ਜੁਆਇੰਟ ਹੋ ਕੇ ਗਣਿਤਕ ਆਕ੍ਰਿਤੀ ਆਇਤ, ਵਰਗ ਜਾਂ ਚੱਕਰ ਪੂਰਾ ਬਣ ਜਾਊਗੀ। ਹੁਣ ਬੇਟਾ ਆਹ ਦੇਖੋ, ਇੱਥੋਂ ਪੀਸ ਕੱਟਿਆ ਗਿਆ ਤਾਂ ਅਸੀਂ ਦੇਖਾਂਗੇ ਕਿਹੜਾ ਪੀਸ ਹੈ ਜਿਹੜਾ ਇੱਥੋਂ ਚੱਕ ਕੇ ਇੱਥੇ ਫਿੱਟ ਕਰਾਂਗੇ ਤੇ ਵਰਗਾਕਾਰ ਆਕ੍ਰਿਤੀ ਕੰਪਲੀਟ ਹੋ ਜਾਊਗੀ। ਤੇ ਜਦੋਂ ਬੇਟਾ ਆਪਾਂ ਧਿਆਨ ਦੇ ਨਾਲ ਦੇਖਦੇ ਹਾਂ, ਆਹ ਆਕ੍ਰਿਤੀ ਨੂੰ ਬੇਟਾ ਜਦੋਂ ਅਸੀਂ ਚੱਕ ਕੇ ਇੱਥੇ ਲਾਵਾਂਗੇ, ਆਹ ਦੇਖੋ ਆਹ ਚੀਜ਼ ਇੱਥੇ ਆ ਜਾਊਗੀ, ਆਹ ਵੀ ਨੋਬ ਵੀ ਸੈੱਟ ਹੋ ਜੂਗੀ, ਆਹ ਪੁਆਇੰਟ ਵੀ ਸੈੱਟ ਹੋ ਜੂ ਤੇ ਆਹ ਵਰਗ ਪੂਰਾ ਬਣ ਜਾਊਗਾ। ਇਸ ਕਰਕੇ A1 ਆਕ੍ਰਿਤੀ ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 32। ਸਵਾਲ ਨੰਬਰ 32 ਨੂੰ ਵੀ ਬੇਟਾ ਧਿਆਨ ਦੇ ਨਾਲ ਦੇਖੋ ਤੁਸੀਂ, ਇਹਦੇ ਵਿੱਚੋਂ ਕਿਹੜੀ ਆਕ੍ਰਿਤੀ ਹੈ ਜਿਹੜੀ ਆਪਾਂ ਬੇਟਾ ਇੱਥੇ ਫਿਕਸ ਕਰਾਂਗੇ ਤਾਂ ਇਹਨੂੰ ਪੂਰਾ ਪੂਰਾ ਫਿਲ ਕਰ ਦਊਗੀ। ਤਾਂ ਬੇਟਾ ਜਦੋਂ ਆਪਾਂ ਧਿਆਨ ਦੇ ਨਾਲ ਆਬਜ਼ਰਵ ਕਰਦੇ ਹਾਂ ਤਾਂ A1 ਆਕ੍ਰਿਤੀ ਹੀ ਜੇ ਆਪਾਂ ਆਹ ਦੇਖੋ ਬੇਟਾ, ਆਹ ਛੋਟਾ ਆ, ਆਹ ਛੋਟਾ, ਵਿਚਾਲੇ ਇੰਨੀ ਵਿੱਥ ਨੂੰ ਆਹ ਚੀਜ਼ ਫਿਲ ਕਰੂਗੀ ਤੇ ਆਹ ਚੀਜ਼ ਹੈ ਜਿਹੜੀ ਇਹਦੇ ਵਿੱਚ ਫਿਕਸ ਹੋ ਜਾਊਗੀ। ਇਸ ਕਰਕੇ A1 ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਤਾਂ ਅੱਗੇ ਆ ਗਿਆ ਬੇਟਾ ਸਵਾਲ ਨੰਬਰ 33। ਸਵਾਲ ਨੰਬਰ 33 ਦੇ ਵਿੱਚ ਵੀ ਧਿਆਨ ਦੇ ਨਾਲ ਬੇਟਾ ਆਪਾਂ ਆਬਜ਼ਰਵ ਕਰਾਂਗੇ। ਆ ਬੇਟਾ ਸਿੰਪਲ ਇੱਥੋਂ ਇੱਕ ਕੱਟ ਪੀਸ ਚੱਕਰ ਦੇ ਵਿੱਚੋਂ ਨਿਕਲ ਗਿਆ ਤੇ ਜਦੋਂ ਅਸੀਂ ਧਿਆਨ ਦੇ ਨਾਲ ਦੇਖਦੇ ਹਾਂ ਬੇਟਾ, ਸਿਰਫ A1 ਹੀ ਸਾਨੂੰ ਰਾਈਟ ਆਨਸਰ ਦਿਖਾਈ ਦਿੰਦਾ ਪਿਆ। ਆਹ ਕੱਟ ਪੀਸ ਇੱਥੇ ਆ ਕੇ ਇਹਨੂੰ ਚੱਕਰ ਨੂੰ ਪੂਰਾ ਕਰ ਦਊਗਾ। A1 ਨੂੰ ਅਸੀਂ ਐਜ਼ ਏ ਰਾਈਟ ਆਨਸਰ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 34। ਸਵਾਲ ਨੰਬਰ 34 ਨੂੰ ਧਿਆਨ ਦੇ ਨਾਲ ਦੇਖੋ ਬੇਟਾ। ਤਾਂ ਆਹ ਬੇਟਾ ਟੀ ਟਾਈਪ ਬਣਿਆ ਹੋਇਆ ਹੈਗਾ, ਇਹਦੇ ਵਿੱਚ ਹੇਠਾਂ ਕਿਹੜਾ ਪੁਆਇੰਟ ਫਿਕਸ ਕਰਾਂਗੇ ਇਹਨਾਂ ਦੇ ਵਿੱਚੋਂ ਵੀ ਇਹ ਜਿਹੜਾ ਹੈਗਾ ਇਹਨੂੰ ਕੰਪਲੀਟ ਕਰ ਦਵੇ। ਤਾਂ ਬੇਟਾ ਧਿਆਨ ਦੇ ਨਾਲ ਜਦੋਂ ਅਸੀਂ ਆਬਜ਼ਰਵ ਕਰਦੇ ਹਾਂ, ਦੇਖੋ ਆ C1 ਭਾਗ ਨੂੰ ਧਿਆਨ ਦੇ ਨਾਲ ਦੇਖੋ ਤੁਸੀਂ, ਠੀਕ ਹੈ। ਤਾਂ ਆਹ ਆਕ੍ਰਿਤੀ ਜਦੋਂ ਚੱਕ ਕੇ ਇੱਥੇ ਰੱਖਾਂਗੇ ਬੇਟਾ, ਤਾਂ ਇਹਨੂੰ ਪੂਰਾ ਪੂਰਾ ਫਿਕਸ ਕਰਕੇ ਪੂਰਾ ਵਰਗਾਕਾਰ ਸ਼ੇਪ ਆ ਜਿਹੜੀ ਇਹ ਲੈ ਲਊਗੀ, ਵਰਗਾਕਾਰ ਜਾਂ ਆਇਤਾਕਾਰ ਗਣਿਤਕ ਆਕ੍ਰਿਤੀ ਬਣ ਜਾਊਗੀ। ਤਾਂ ਬੇਟਾ, ਇਹਦੇ ਵਿੱਚ C1 ਨੂੰ ਅਸੀਂ ਐਜ਼ ਏ ਰਾਈਟ ਆਨਸਰ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 35। ਸਵਾਲ ਨੰਬਰ 35 ਦੇ ਵਿੱਚ ਬੇਟਾ ਆ ਆਪਾਂ ਹੇਠਲਾ ਪੋਰਸ਼ਨ ਦੇਖਣਾ ਵੀ ਕਿਹੜਾ ਪੋਰਸ਼ਨ ਹੈ ਜਿਹੜਾ ਇੱਥੇ ਫਿਕਸ ਕਰ ਦਈਏ ਤਾਂ ਕਿ ਇਹ ਆਕ੍ਰਿਤੀ ਵਰਗਾਕਾਰ ਬਣ ਜਾਵੇ। ਤਾਂ ਬੇਟਾ, ਆਹ ਪੁਆਇੰਟ ਆ ਜਿਹੜਾ, ਆਹ ਛੋਟਾ ਜਿਹਾ ਪੁਆਇੰਟ ਵਧਿਆ, ਇਹਨੂੰ ਘੁਮਾ ਕੇ ਜਦੋਂ ਇੱਥੇ ਲਾਵਾਂਗੇ ਤਾਂ ਇਹ ਆਕ੍ਰਿਤੀ ਇਹਨੂੰ ਪੂਰਾ ਕਰ ਦਊਗੀ। ਇਸ ਕਰਕੇ ਬੇਟਾ A1 ਹੀ ਇਹਦਾ ਰਾਈਟ ਆਨਸਰ ਬਣਦਾ ਪਿਆ। A1 ਨੂੰ ਅਸੀਂ ਐਜ਼ ਏ ਰਾਈਟ ਆਨਸਰ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 36। ਸਵਾਲ ਨੰਬਰ 36 ਨੂੰ ਧਿਆਨ ਦੇ ਨਾਲ ਦੇਖੋ। ਤਾਂ ਬੇਟਾ, ਆਹ ਦੇਖਣਾ ਆਪਾਂ ਵੀ ਇੱਥੇ ਕਿਹੜਾ ਪੁਆਇੰਟ ਫਿਕਸ ਹੋਊਗਾ। ਠੀਕ ਹੈ। ਜਦੋਂ ਅਸੀਂ ਬੇਟਾ ਧਿਆਨ ਨਾਲ ਆਬਜ਼ਰਵ ਕਰਦੇ ਹਾਂ ਬੇਟਾ, ਤਾਂ ਆਹ ਲਾਈਨ, ਆਹ ਰੇਖਾ ਨਾਲ ਆਹ ਰੇਖਾ ਫਿਕਸ ਹੋ ਜੂਗੀ, ਆਹ ਦੋ ਵਿੱਚ ਉਭਾਰ ਆ ਗਏ, ਇਹ ਇੱਥੇ ਫਿਕਸ ਹੋ ਜਾਣਗੇ। ਠੀਕ ਹੈ। ਉਦੋਂ ਬਾਅਦ ਦੇ ਵਿੱਚ ਆਹ ਵੀ ਪੁਆਇੰਟ ਹੈਗਾ, ਤਾਂ ਆਹ ਵੀ ਪੁਆਇੰਟ ਕਵਰ ਕਰਦਾ ਪਿਆ। ਇਸ ਕਰਕੇ ਬੇਟਾ A1 ਆਕ੍ਰਿਤੀ ਹੈ ਜਿਹੜੀ, ਇਹ ਸਭ ਤੋਂ ਜ਼ਿਆਦਾ ਐਪਰੋਪਰੀਏਟ ਹੈ, ਇੱਥੇ ਆਊਗੀ ਤਾਂ ਇਹਨੂੰ ਜਿਹੜਾ ਵਰਗ ਦੀ ਸ਼ੇਪ ਦੇ ਦਊਗੀ। A1 ਨੂੰ ਐਜ਼ ਏ ਰਾਈਟ ਆਨਸਰ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 37। ਤਾਂ ਸਵਾਲ ਨੰਬਰ 37 ਦੇ ਵਿੱਚ ਬੇਟਾ ਆਪਾਂ ਧਿਆਨ ਦੇ ਨਾਲ ਦੇਖਾਂਗੇ ਵੀ ਕਿਹੜੀ ਆਕ੍ਰਿਤੀ ਹੈ ਜਿਹੜੀ ਇਹਨੂੰ ਇਸ ਵਰਗ ਨੂੰ ਕੰਪਲੀਟ ਕਰ ਦਊਗੀ। ਤਾਂ ਬੇਟਾ, ਹੋਰ ਤਾਂ ਦੇਖੋ ਕੋਈ ਵੀ ਆਕ੍ਰਿਤੀ ਜਿਹੜੀ ਫਿੱਟ ਨਹੀਂ ਹੁੰਦੀ ਪਈ ਇੱਥੇ। ਬੇਟਾ, ਆਹ ਚੀਜ਼ ਇੱਥੇ ਜੇ ਇਹਨੂੰ ਆਪਾਂ ਜੋੜ ਦਈਏ ਤਾਂ ਇੱਕ ਹੀ ਇਹਦਾ ਬੇਟਾ ਬਣਦਾ ਪਿਆ ਹੈ 37 ਨੰਬਰ ਦਾ A1 ਆਕ੍ਰਿਤੀ। ਮੈਂ ਤੁਹਾਨੂੰ ਅੱਗੇ ਵੀ ਦੱਸਿਆ ਸੀ ਵੀ ਇਹ ਆਕ੍ਰਿਤੀ ਬੇਟਾ ਛੋਟੀ ਦਿੱਤੀ ਹੋਈ ਆ, ਅਸਲ ਦੇ ਵਿੱਚ ਇਹ ਆਕ੍ਰਿਤੀ ਪੱਕੇ ਪੇਪਰ 'ਚ ਵੱਡੀ ਹੋਊਗੀ ਔਰ ਪੂਰਾ ਪੂਰਾ ਫਿਕਸ ਹੁੰਦਾ ਹੋਊਗਾ। ਤਾਂ ਸਿਰਫ ਸਿਰਫ ਤੇ ਸਿਰਫ ਆਹ ਸ਼ੇਪ ਜਦੋਂ ਇੱਥੇ ਫਿਕਸ ਕਰਾਂਗੇ ਤਾਂ ਇਹਨੂੰ ਪੂਰਾ ਕੰਪਲੀਟ ਕਰ ਦੂ। ਭਾਵੇਂ ਤੁਹਾਨੂੰ ਦੇਖਣ ਨੂੰ ਵੱਡੀ ਲੱਗਦੀ, ਪਰ ਤੁਹਾਨੂੰ ਦੱਸਿਆ ਵੀ ਇੱਥੇ ਆਕ੍ਰਿਤੀ ਛੋਟੀ ਦਿੱਤੀ, ਉੱਥੇ ਆਕ੍ਰਿਤੀ ਵੱਡੀ ਆਊਗੀ। ਗੱਲ ਨੂੰ ਬੇਟਾ ਸਮਝਣ ਦੀ ਕੋਸ਼ਿਸ਼ ਕਰੋ। ਤਾਂ A1 ਨੂੰ ਅਸੀਂ ਐਜ਼ ਏ ਰਾਈਟ ਆਨਸਰ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 38। ਸਵਾਲ ਨੰਬਰ 38 ਬੇਟਾ ਆਪਣੇ ਆਪ ਦੇ ਵਿੱਚ ਹੀ ਕਲੀਅਰ ਹੈਗਾ ਆ। ਆਹ ਟ੍ਰਾਇੰਗਲ ਬੇਟਾ ਦਾ ਉਹ ਚਤੁਰਭੁਜ ਦਾ ਹਾਫ ਕੀਤਾ ਹੋਇਆ ਤੇ ਇੱਕ ਹਾਫ ਆ ਪਿਆ ਹੈ। ਇਹਨੂੰ ਚੱਕ ਕੇ ਜਦੋਂ ਇੱਥੇ ਲਾ ਦੇਵਾਂਗੇ, ਹੈ ਨਾ, ਇਹਦੇ ਵਰਗੀ ਸ਼ੇਪ ਬਣਦੀ ਪਈ ਹੈ। ਠੀਕ ਹੈ। ਭਾਵੇਂ ਇਹਦੀ ਵੀ, ਪਰ ਇਹ ਅਲੱਗ ਆ ਥੋੜ੍ਹਾ ਜਿਹਾ। ਠੀਕ। ਇਹ ਤਾਂ ਆ B1 ਆਕ੍ਰਿਤੀ ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ।
ਅੱਗੇ ਆ ਗਿਆ ਬੇਟਾ ਸਵਾਲ ਨੰਬਰ 39। ਸਵਾਲ ਨੰਬਰ 39 ਦੇ ਵਿੱਚ ਵੀ ਬੇਟਾ ਆ ਅਸੀਂ ਨੋਬਾਂ ਵਗੈਰਾ ਸੈੱਟ ਕਰਕੇ ਦੇਖਾਂਗੇ ਵੀ ਇਹ ਕਿੱਥੇ ਪੂਰੀਆਂ ਪੂਰੀਆਂ ਫਿੱਟ ਹੁੰਦੀਆਂ ਆ, ਠੀਕ ਹੈ। ਤਾਂ ਜਦੋਂ ਬੇਟਾ ਅਸੀਂ ਧਿਆਨ ਦੇ ਨਾਲ ਦੇਖਦੇ ਹਾਂ ਤਾਂ ਆਹ ਤਾਂ ਆਕ੍ਰਿਤੀ ਬਣਦੀ ਨਹੀਂ ਆ, ਤਾਂ ਫਲੈਟ ਹੋ ਗਈ, ਠੀਕ ਹੈ। ਤਾਂ ਉਦੋਂ ਬਾਅਦ ਦੇ ਵਿੱਚ ਆਹ ਵੀ ਅਧੂਰੀ ਹੈ ਜਿਹੜੀ, ਆਹ ਵੀ ਅਧੂਰਾ ਚਿੱਤਰ ਹੈਗਾ, ਠੀਕ ਹੈ। ਤੇ ਆਹ ਦੇਖੋ, ਆਹ ਵੀ ਫਿਕਸ ਨਹੀਂ ਬਣਦੀ ਪਈ, ਆਹ ਵੀ ਗੱਲ ਨਹੀਂ ਬਣਦੀ ਪਈ। ਤਾਂ ਸਵਾਲ ਨੰਬਰ 39 ਦਾ ਜਦੋਂ ਅਸੀਂ ਡੀ ਭਾਗ ਦੇਖਦੇ ਹਾਂ ਬੇਟਾ, ਆਹ ਪੋਰਸ਼ਨ ਨੂੰ ਜਦੋਂ ਬੇਟਾ ਅਸੀਂ ਚੱਕ ਕੇ ਇਹਦੇ ਉੱਤੇ ਲਗਾਵਾਂਗੇ ਤਾਂ ਆਹ ਇਹਦੀ ਨੋਬ, ਆਹ ਪਹਿਲੀ ਨੋਬ ਹੋ ਗਈ, ਆਹ ਦੂਜੀ ਨੋਬ ਆਹ ਹੋ ਗਈ ਬੇਟਾ, ਠੀਕ ਹੈ। ਤਾਂ ਤੀਜਾ ਪੁਆਇੰਟ ਇੱਥੇ ਆ ਕੇ ਫਿਰ ਇਹ ਵਰਗ ਨੂੰ ਪ੍ਰੋਪਰ ਸ਼ੇਪ ਆ ਜਿਹੜਾ ਦੇ ਦੂਗਾ। ਇਸ ਕਰਕੇ D1 ਆਕ੍ਰਿਤੀ ਨੂੰ ਅਸੀਂ ਐਜ਼ ਏ ਰਾਈਟ ਆਨਸਰ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 40। ਸਵਾਲ ਨੰਬਰ 40 ਦੇ ਵਿੱਚ ਬੇਟਾ ਧਿਆਨ ਦੇ ਨਾਲ ਦੇਖੋ, ਸਵਾਲ ਨੰਬਰ 40 'ਚ ਕਿਹੜੀ ਆਕ੍ਰਿਤੀ ਹੈ ਜਿਹੜੀ ਇਹਨੂੰ ਪੂਰਾ ਪੂਰਾ ਫਿਕਸ ਕਰੂਗੀ, ਠੀਕ ਹੈ। ਆ ਇੱਕ ਨੋਬ ਬਾਹਰ ਨੂੰ ਆ, ਇੱਕ ਨੋਬ ਅੰਦਰ ਨੂੰ ਹੈ, ਠੀਕ ਹੈ। ਤਾਂ ਬੇਟਾ ਜਦੋਂ ਅਸੀਂ ਧਿਆਨ ਦੇ ਨਾਲ ਆਬਜ਼ਰਵ ਕਰਦੇ ਹਾਂ ਤਾਂ ਇਹ ਆਕ੍ਰਿਤੀ ਹੈ ਜਿਹੜੀ ਬੇਟਾ, ਸਿਰਫ ਇਹ ਹੀ ਆਕ੍ਰਿਤੀ ਹੈ, ਜਦੋਂ ਅਸੀਂ ਇਹਨੂੰ ਇੱਥੇ ਲਿਆ ਕੇ ਰੱਖਾਂਗੇ ਤਾਂ ਇਹ ਚੱਕਰ ਨੂੰ ਕੰਪਲੀਟ ਕਰ ਦਊਗੀ। ਇੱਕ ਨੋਬ ਬਾਹਰ ਨੂੰ, ਇੱਕ ਨੋਬ ਅੰਦਰ ਨੂੰ ਬਣਦੀ ਪਈ ਹੈ, ਠੀਕ ਹੈ ਬੇਟਾ। ਤਾਂ ਇਹ ਇਹਨੂੰ ਚੱਕਰ ਨੂੰ ਕੰਪਲੀਟ ਕਰ ਦੂ, ਇਸ ਕਰਕੇ A1 ਆਕ੍ਰਿਤੀ ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਸੋ ਬੇਟਾ ਇਹਦੇ ਨਾਲ ਹੀ ਇਹ ਸੀ ਇਸ ਟੈਸਟ ਦਾ ਸਵਾਲ ਨੰਬਰ 40। ਅਗਲੇ ਸਵਾਲ ਬੇਟਾ ਆਪਾਂ ਅਗਲੀ ਵੀਡੀਓ ਵਿੱਚ ਸ਼ੇਅਰ ਕਰਾਂਗੇ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।